ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ। ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜਾ ਪੰਜਾਬ ਦਾ ਮੌਸਮ ਕਿਹੋ ਜਿਹਾ ਰਹੇਗਾ, ਕਿਹੜੇ ਕਿਹੜੇ ਉਹ ਜ਼ਿਲ੍ਹੇ ਹੋਣਗੇ ਕਿੱਥੇ ਮੀਂਹ ਤੇ ਹਨੇਰੀ ਆ। ਤੀਹ ਜੂਨ ਤੱਕ ਆ ਮੌਸਮ ਵਿਭਾਗ ਵੱਲੋਂ ਜਿਹੜਾ ਅਲਰਟ ਆ ਉਹ ਜਾਰੀ ਕੀਤਾ ਗਿਆ ਗਾ। ਜੇ ਗੱਲ ਕਰੀਏ ਹੁਣ ਪੰਜਾਬ ਦੇ ਵਿੱਚ ਜਿਹੜੀ ਮੌਨਸੂਨ ਦੀ ਐਂਟਰੀ ਆ ਉਹ ਹੋ ਚੁੱਕੀ ਹੈ। ਅਗਲੇ ਛੱਤੀ ਘੰਟਿਆਂ ਦੇ ਵਿੱਚ ਮਾਨਸੂਨ ਜਿਹੜਾ ਹੋਰ ਅੱਗੇ ਵਧਣ ਲਈ ਹਵਾਵਾਂ ਅਨੁਕੂਲ ਹਨ। ਮੌਸਮ ਵਿਭਾਗ ਦੇ ਵੱਲੋਂ ਤੀਹ ਜੂਨ ਤੱਕ ਆ ਜਿਹੜਾ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਲਈ ਆ ਜਿਹੜਾ ਭਾਰੀ ਮੀਂਹ ਅਤੇ ਬਿਜਲੀ ਚਮਕਣ ਦੇ ਨਾਲ ਨਾਲ ਜਿਹੜੀਆਂ ਤੇਜ਼ ਹਵਾਵਾਂ ਗੀਆਂ ਉਹਨਾਂ ਦੇ ਲਈ ਵੀ ਯੈਲੋ ਤੇ ਔਰੇਂਜ ਅਲਰਟ ਆ ਜਿਹੜਾ ਉਹ ਜਾਰੀ ਕੀਤਾ ਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਦਾ ਮੌਸਮ ਆਉਣ ਵਾਲੇ ਛੱਤੀ ਘੰਟਿਆਂ ਦੇ ਵਿੱਚ ਜੇ ਗੱਲ ਕਰੀਏ ਆਪਾਂ ਜ਼ਿਲ੍ਹਿਆਂ ਦੀ, ਜਿਵੇਂ ਪਠਾਨਕੋਟ, ਨਵਾਂਸ਼ਹਿਰ, ਹੁਸ਼ਿਆਰਪੁਰ, ਮੋਹਾਲੀ ਤੇ ਰੂਪਨਗਰ, ਜ਼ਿਆਦਾਤਰ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਆ ਜਿਹੜੀ ਇਹ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਗੀ। ਜੇ ਇਦੋਂ ਅਗਲੇ ਜ਼ਿਲ੍ਹਿਆਂ ਦੀ ਗੱਲ ਕਰੀਏ, ਜਿਵੇਂ ਅੰਮ੍ਰਿਤਸਰ, ਗੁਰਦਾਸਪੁਰ, ਲੁਧਿਆਣਾ, ਕਪੂਰਥਲਾ, ਫਤਿਹਗੜ੍ਹ ਸਾਹਿਬ, ਜਲੰਧਰ, ਪਟਿਆਲਾ ਤੇ ਇਹ ਕਈ ਥਾਵਾਂ ਤੇ ਵੀ ਆ ਜਿਹੜੀ ਹਲਕੀ ਤੋਂ ਦਰਮਿਆਨੀ ਆ ਜਿਹੜੀ ਬਾਰਿਸ਼ ਹੋ ਸਕਦੀ ਆ। ਇਸ ਤੋਂ ਇਲਾਵਾ ਫਿਰੋਜ਼ਪੁਰ, ਤਰਨਤਾਰਨ, ਫਾਜ਼ਿਲਕਾ, ਫਰੀਦਕੋਟ, ਮੋਗਾ, ਮੁਕਤਸਰ, ਬਠਿੰਡਾ, ਮਾਨਸਾ, ਬਰਨਾਲਾ ਤੇ ਸੰਗਰੂਰ ਦੇ ਕੁਝ ਥਾਵਾਂ ਤੇ ਹਲਕੀ ਤੋਂ ਜਿਹੜੀ ਦਰਮਿਆਨੀ ਮੀਂਹ ਦੀ ਸੰਭਾਵਨਾ ਉਹ ਆਪਾਂ ਨੂੰ ਵੇਖਣ ਦੇ ਲਈ ਮਿਲ ਸਕਦੀ ਹੈ। ਇਹ ਆਉਣ ਵਾਲੇ ਛੱਤੀ ਘੰਟਿਆਂ ਦੇ ਵਿੱਚ ਜਿਹੜੇ ਜਿਹੜੇ ਜ਼ਿਲ੍ਹੇ ਆਪਾਂ ਵੀਡੀਓ ਦੇ ਵਿੱਚ ਕਰਿਆ, ਕਿਤੇ ਘੱਟ ਕਿਤੇ ਵੱਧ ਇੱਥੇ ਆ ਜਿਹੜੀ ਮੀਂਹ ਪੈਣ ਦੀ ਸੰਭਾਵਨਾ ਗੀ ਉਹ ਹੈਗੀ। ਤੇ ਨਵੀਂ ਮੌਸਮ ਦੀ ਜਾਣਕਾਰੀ ਦੇ ਲਈ ਤੁਸੀਂ ਸਾਡੇ ਨਾਲ ਬਣੇ ਰਹੋ। ਧੰਨਵਾਦ।